ਆਪਣੇ ਮਿੱਤਰੋ ਇੱਕ DHL ਆਇਆ, DHL, ਤੇ ਮੁੰਡੇ ਆਪਣੇ ਆਏ ਹੋਏ ਨੇ ਅੱਜ ਵੀਡੀਓ ਬਣਾਉਣ ਵਾਸਤੇ। ਤੇ ਮਾਤੀਆ Nanda, my best friend.
Buonasera.
ਦਿਨ ਵਿੱਚ ਸੂਰਜ ਚੜ੍ਹਦਾ ਆ, ਰਾਤਾਂ ਨੂੰ ਚੰਨ ਤੇ ਤਾਰੇ ਨੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਅੱਜ ਦੇ ਵਲੌਗ ਦੇ ਵਿੱਚ। ਤੇ ਆਪਾਂ ਮਿੱਤਰੋ ਮਿਹਨਤ ਮੁਹਨਤ ਲਾ ਕੇ ਘਰੇ ਪਹੁੰਚ ਗਏ ਹਾਂ। ਹਾਂਜੀ, ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਨੇ?
ਗੁੱਡ ਮਾਰਨਿੰਗ ਜੀ। ਠੀਕ ਠਾਕ ਜੀ, ਵਧੀਆ। ਪਹੁੰਚ ਗਏ?
ਚੜ੍ਹਦੀ ਕਲਾ, ਵਧੀਆ ਵਧੀਆ। ਵਿਟਾਮਿਨ ਡੀ ਲੈ ਰਹੇ ਹੋ ਹੈਂ?
ਹਾਂਜੀ, ਵੈਸੇ ਹੀ ਇਹ ਫਿਰਦਾ ਸੀਗਾ, ਮੈਂ ਇੱਥੇ ਬੈਠ ਗਈ।
ਠੀਕ ਹੋ ਗਿਆ। ਸਾਡੀ ਪੈਂਥੀ, ਤੁਸੀਂ ਕਿੱਦਾਂ ਪੁੱਤ? ਸਾਡੀ ਪੈਂਥੀ ਮਿੱਤਰੋ ਕੱਲ ਨਾਲੋਂ ਕੁਝ ਫਰਕ ਹੈ। ਇਹਨੇ ਘਾਹ ਖਾ ਖਾ ਕੇ ਨਾ, ਘਾਹ ਖਾ ਖਾ ਕੇ ਇਹਨੇ ਆਪਣੀ ਢਿੱਡੀ ਆਪੇ ਠੀਕ ਕਰ ਲਈ ਆ। ਦੇਖੋ ਕੱਲ ਨਾਲੋਂ ਥੋੜਾ ਮਸਤ ਕਰਨ ਲੱਗਿਆ। ਦੇਖਿਓ ਅੱਜ ਮੈਂ ਸੁਬਾਹ ਦੇਖਿਆ ਨਾ, ਦੰਦੀ ਵੱਢਣ ਲੱਗਿਆ ਸੀ ਥੋੜੀ ਜੀ, ਹਨਾ? ਆ ਦੇਖੋ ਦੰਦੀ ਵੱਢਦਾ, ਇਹਦਾ ਮਤਲਬ ਵੀ ਕੁਝ ਐਕਟਿਵ ਹੋ ਗਿਆ। ਜੇ ਆਪਾਂ ਡਾਕਟਰ ਨਹੀਂ ਵੀ ਲੈ ਕੇ ਜਾਵਾਂਗੇ ਤਾਂ ਵੀ ਸਰ ਸਕਦਾ ਵੈਸੇ, ਹਨਾ?
ਹਾਂਜੀ, ਸਰ ਸਕਦਾ ਵੈਸੇ, ਹਾਂਜੀ।
ਬਾਕੀ ਮੈਂ ਉਹਦਾ ਕਹਿਣਾ ਵੀ ਠੀਕ ਹੋ ਜਾਣਾ ਉਹਨੇ, ਜੇ ਨਾ ਸੀ ਵੀ ਤਾਂ ਲੈ ਕੇ ਆਇਓ। ਬਾਕੀ ਮੈਂ ਕਾਲ ਕਰ ਲਾਂ ਡਾਕਟਰ ਨੂੰ ਵੀ ਉਲਟੀ ਤਾਂ ਕੱਲ ਦੀ ਕੋਈ ਨਹੀਂ ਕੀਤੀ ਇਹਨੇ, ਸਾਰੀ ਰਾਤ ਬਿਲਕੁਲ ਠੀਕ ਠਾਕ ਰਿਹਾ। ਪਰ ਫਿਰ ਵੀ ਉਹਨੇ ਕਿਹਾ ਵੀ ਮੈਨੂੰ ਇੱਕ ਵਾਰੀ ਚੈੱਕ ਕਰਵਾ ਦਿਓ, ਫਿਰ ਆਪਾਂ ਚੈੱਕ ਕਰਵਾਉਣ ਚੱਲਾਂਗੇ, ਠੀਕ ਹੈ ਜੀ?
ਹਾਂਜੀ।
ਤੇ ਬਾਕੀ ਹੁਣ ਆਪਾਂ ਮਿੱਤਰੋ ਬ੍ਰੇਕਫਾਸਟ ਕਰਦੇ ਹਾਂ ਵਧੀਆ ਜਿਹਾ। ਆਪਣੇ ਸ਼ਹਿਰ ਦਾ ਮਾਹੌਲ ਕੁਛ ਐਦਾਂ ਦਾ ਅੱਜ ਦੇਖੋ, ਤੁਸੀਂ ਕੱਲ ਦੀ ਵੀਡੀਓ ਦੇਖਿਓ ਤੇ ਕੱਲ ਰੋਡ ਦੇ ਉੱਤੇ ਕਿੰਨੀ ਸ਼ਾਂਤੀ ਸੀਗੀ, ਤੇ ਤੁਸੀਂ ਅੱਜ ਦੀ ਵੀਡੀਓ ਦੇਖੋ ਤੇ ਅੱਜ ਟ੍ਰੈਫਿਕ ਦਾ ਪੂਰਾ ਮਿੱਤਰੋ ਮਾਹੌਲ ਬਣਿਆ ਹੋਇਆ ਆਪਣੇ ਰੋਡ ਦੇ ਉੱਤੇ, ਤੇ ਲੋਕ ਆਪਣੇ ਕਾਰੋਬਾਰਾਂ ਦੇ ਵਿੱਚ ਰੁੱਝੇ ਹੋਏ। ਦੇਖੋ ਇਹ ਵਾਲਾ ਰੋਡ ਐ ਬਸ ਭਰਿਆ ਹੀ ਜਾਂਦਾ ਯਾਰ, ਵੀਡੀਓ ਵਿੱਚ ਬੜਾ ਸੋਹਣਾ ਲੱਗਦਾ ਦੇਖੋ, ਸਹੀ ਗੱਲ ਹੈ ਨਾ? Italy ਹੋਰ ਗੱਲਾਂ ਦੀ ਗੱਲਾਂ ਯਾਰ, ਸੋਹਣੀ ਬਹੁਤ ਹੈ, ਤਾਂ ਹੀ ਦੁਨੀਆ ਭਰ ਤੋਂ ਟੂਰਿਸਟ ਘੁੰਮਣ ਵਾਸਤੇ ਆਉਂਦਾ ਹੈ। ਦੇਖੋ ਹਲੇ ਵੀ ਨਾ ਘਾਹ ਚੱਬੀ ਜਾਂਦਾ ਹੈ। ਹੁਣ ਤਾਂ ਇਹਨੇ ਕੀ ਗੁਹਾਰ ਦੇ ਬੂਟੇ ਨੂੰ ਮੂੰਹ ਪਾ ਲਿਆ ਲੱਗਦਾ ਇਹਦਾ ਪੁੱਤ ਪੱਕਾ ਪੱਕਾ ਹੁੰਦਾ ਹੈ। ਉਹ ਇਹ ਸਵਾਦ ਨਹੀਂ ਹੁੰਦਾ, ਇਹ 'ਚ ਨਾ ਨੂਣ ਹੁੰਦਾ ਨਾ ਮਿਰਚ ਹੁੰਦੀ ਇਹਦੇ ਵਿੱਚ। ਹਾਂ ਆ ਜਾ ਉਰੇ ਆ ਜਾ, ਅੰਦਰ ਆ ਜਾ ਪੈਂਤੀ, ਆ ਜਾਓ ਅੰਦਰ ਆ ਜਾਓ ਪੁੱਤ, ਆ ਜਾਓ। Very good very good very good very good very good very good. ਸਿਆਣੇ ਬੱਚੇ ਬਣ ਗਏ ਤੁਸੀਂ ਤਾਂ ਓਏ, ਤੁਸੀਂ ਤਾਂ ਸਿਆਣੇ ਬੱਚੇ ਬਣ ਗਏ ਬਈ, ਸਿਆਣੇ ਬੱਚੇ ਬਣ ਗਏ ਹਨਾ। ਵੈਰੀ ਗੁੱਡ ਪੈਂਤੀ। ਆਪਾਂ ਨਹਾ ਧੋ ਕੇ ਰੈਡੀ ਹੋ ਗਏ ਆ ਤੇ ਚੱਲਦੇ ਆ ਸ਼ਾਪ ਤੇ, ਤੇ ਦੇਖਦੇ ਆ ਕਿਹੜੇ ਕਿਹੜੇ ਅੱਜ ਸਮਾਨ ਨੇ, ਕਿਹੜਾ ਕਿਹੜਾ ਅੱਜ ਕੰਮ ਕਰਨ ਵਾਲਾ ਆਪਣਾ। ਤੇ ਚੁੱਲ੍ਹੇ ਤੇ ਅੱਜ ਆਪਣੇ ਕੀ ਧਰਤਾ ਬਾਈ, ਅੱਜ ਕੁੱਕਰ ਮੇ ਕਿਆ ਡਾਲ ਦਿਆ ਹੈ?
ਕੁੱਕਰ ਮੂੰਗੀ ਮਸਰੀ ਦੀ ਦਾਲ।
ਕੁੱਕਰ ਮੇ ਮੂੰਗੀ ਮਸਰੀ ਡਾਲ ਦੀ ਹੈ। ਇਹਨਾਂ ਨੂੰ ਇੱਕ ਦਿਨ ਮਿੱਤਰੋ ਬਾਹਰ ਰੋਟੀ ਖਾ ਕੇ ਲੈ ਆਈਏ ਤੇ ਬਸ ਦੂਜੇ ਦਿਨ ਜਿਹੜੇ ਮੂੰਗੀ ਮਸਰੀ ਧਰ ਦਿੰਦੇ ਆ ਇਹ, ਹੈਂ।
ਦੂਏ ਦਿਨ, ਹਾਂਜੀ, ਦੂਜੇ ਦਿਨ ਮੂੰਗੀ ਮਸਰੀ।
ਇਹਨਾਂ ਨੂੰ ਇਦਾਂ ਹੋ ਜਾਂਦਾ ਵੀ ਕੱਲ ਖਾਧਾ ਪੀਤਾ ਥੋੜਾ ਜਿਹਾ ਹੈਵੀ ਹੈਵੀ ਖਾ ਲਿਆ, ਵੀ ਮੂੰਗੀ ਮਸਰੀ is a very ਹਲਕੀ ਦਾਲ ਹੈ, ਇਸ ਕਰਕੇ ਅੱਜ ਘਰੇ ਆਪਣੇ ਮੂੰਗੀ ਮਸਰੀ ਬਣਨੀ ਆ। ਤੇ ਗੁਰਸ਼ਾਨ ਵੀ ਵਾਸਤੇ ਸਰਪ੍ਰਾਈਜ਼ ਹੋਊਗਾ ਨਾ।
ਹਾਂਜੀ।
ਪੈਂਥੀ ਆਪਣੀ ਮਿੱਤਰੋ ਬਿਲਕੁਲ ਠੀਕ ਹੋ ਗਈ ਹੈ, ਬਿਲਕੁਲ ਠੀਕ। ਹੁਣ ਇਹ ਦੋਨੇ ਖੁਰਾਕਾਂ ਖਾਣ ਲੱਗਿਆ। ਕੱਲ ਦੀ ਇਹਨਾਂ ਨੇ ਉਹ ਡੋਂਗੀ ਵੀ ਨਹੀਂ ਖਾਧੀ ਹੈ ਖੁਰਾਕ ਦੀ, ਤੇ ਆ ਵੀ ਹੁਣ ਦੇਖੋ ਹੁਣ ਉਹ ਵੀ ਖਾ ਲਈ ਹੁਣ, ਤੇ ਆ ਵੀ ਜਿਹੜੀ ਆਪਣੀ ਦੂਜੀ ਖੁਰਾਕ ਹੈ ਇਹਦੀ ਉਮੀ ਤੋਂ ਇਹ ਵੀ ਖਾਣ ਲੱਗੇ ਲਿਕੁਇਡ ਆਪਣੀ ਜਿੱਦਾਂ ਤਰੀ ਵਾਲੀ ਕਹਿ ਲਓ ਆਪਾਂ, ਇਹ ਵੀ ਚੱਟ ਰਹੇ। ਹੁਣ ਪੁੱਤਰੀ ਠੀਕ ਹੋ ਗਈ ਆ। ਆਇਆ ਸ਼ਾਮਾਂ ਜਾ ਕੇ ਮੈਂ ਸਮਾਨ ਸਮੂਨ ਲੈ ਕੇ ਆਇਆ। ਤੇ ਤੁਸੀਂ ਘਰ ਤੋਂ ਕੋਈ ਸਮਾਨ ਮੰਗਵਾਉਣਾ ਤਾਂ ਮੈਨੂੰ ਦੱਸ ਦਿਓ, ਠੀਕ ਹੈ?
ਓਕੇ ਜੀ। ਠੀਕ ਹੈ ਜੀ।
ਫਿਰ ਪ੍ਰਸ਼ਾਦਾ ਪਾਣੀ ਬਾਬਾ ਕਿਰਪਾ ਕਰੇ ਫਿਰ ਸਾਂਝੇ ਛਕਦੇ ਬੈਠ ਕੇ, ਠੀਕ ਹੈ?
ਹਾਂਜੀ।
ਆਪਣੇ ਮਿੱਤਰੋ ਇੱਕ DHL ਆਇਆ, DHL parcel, ਪਤਾ ਨਹੀਂ ਕੀ ਹੈ, ਦੇਖਣਾ ਪੈਣਾ ਵੀ ਕਿਆ ਚੀਜ਼ ਹੈ। ਮੈਨੂੰ ਖੁਦ ਨਹੀਂ ਯਾਦ, ਮੈਂ ਕੋਈ ਕੁਝ ਆਰਡਰ ਨਹੀਂ ਕੀਤਾ ਹੈਗਾ।
ਹਾਂ, ਜਸਟ it ਦੇ ਬੈਗ ਮਿੱਤਰ ਭੇਜਿਆ ਉਹਨਾਂ ਨੇ ਆਪਾਂ ਨੂੰ, ਇਹ ਹਰ ਸਾਲ ਭੇਜਦੇ ਹੁੰਦੇ ਆ ਉਹ। ਜਸਟ it K bag, pizza deliver ਕਰਨ ਵਾਲੇ ਬੈਗ ਆਏ ਨੇ। ਇੱਕ ਟੀ-ਸ਼ਰਟ ਹੀ ਭੇਜੀ ਸੀ ਉਹਨਾਂ ਨੇ ਜਸਟ it ਵਾਲਿਆਂ ਨੇ, ਕਹਿੰਦੇ ਇਹ ਪਾ ਕੇ ਆਰਡਰ ਕਰਿਆ ਕਰੋ। ਜਰਾ ਮਸ਼ਹੂਰੀ ਬਹੁਤ ਕਰਦੇ ਆ, ਸਹੀ ਗੱਲ ਆ। ਉਹ ਐਡਵਰਟਾਈਜ਼ਮੈਂਟ ਕਰਨੀ ਆਪਣੇ ਕਾਰੋਬਾਰ ਦੀ ਕੋਈ, ਇਹਨਾਂ ਕੰਪਨੀਆਂ ਤੋਂ ਸਿੱਖੋ। ਜਿਹੜੀ ਜਸਟ it ਹੋ ਗਈ ਨਾ, ਇੰਗਲੈਂਡ ਦੀ ਕੰਪਨੀ ਆ, ਇਸ ਟਾਈਮ ਪੂਰੀ ਯੂਰਪ ਦੇ ਉੱਤੇ ਕੰਮ ਕਰਦੀ ਹੈ। ਆਹ ਭੇਜੀ ਆ ਜੈਟਕ ਜੈਕਟ ਭੇਜੀ ਆ ਵੀ ਜਿਹੜੇ ਮੁੰਡੇ ਸਕੂਟਰ ਤੇ ਕੰਮ ਕਰਦੇ ਆ ਤੇ ਉਹ ਪਾ ਕੇ ਜਾਣ। ਇੱਕ ਕਿੱਟ ਪੂਰੀ ਭੇਜੀ ਆਪਾਂ ਨੇ ਉਹਨਾਂ ਨੇ। ਤੇ ਆਹ ਕੁਝ ਲੋਗੋ ਵਗੈਰਾ ਭੇਜੇ ਨੇ ਲਾਉਣ ਵਾਸਤੇ। ਤੇ ਆਹ ਭੇਜਿਆ ਸਿਆਮੋ ਅਪੈਰਤੀ, ਇਹਦਾ ਮਤਲਬ ਹੁੰਦਾ ਵੀ ਸ਼ਾਪ is open, ਵੀ ਸਿਆਮੋ ਅਸੀਂ ਖੁੱਲੇ ਆ, ਸਾਡੀ ਦੁਕਾਨ ਖੁੱਲੀ ਆ। ਇਹ ਉਹ ਵਾਲਾ ਬੈਨਰ ਹੈ, ਇਹ ਵੀ ਲਾਉਣਾ ਜ਼ਰੂਰੀ ਹੁੰਦਾ ਦੁਕਾਨ ਦੇ ਮੂਹਰੇ, ਆਪਣੇ ਤਾਂ ਲੱਗਿਆ ਹੋਇਆ ਹੈ। ਤੇ ਇੱਧਰ ਆਪਣੇ ਮੋਸਰੇਲਾ ਵੀ ਆ ਗਿਆ, ਚੀਜ਼ ਆ ਗਿਆ। ਜੰਫਰਾਂਕੋ ਅੱਜ ਕਾਹਲੀ ਕਾਹਲੀ ਥੱਲੇ ਉਤਰ ਕੇ ਚਲ ਗਿਆ, ਮੈਨੂੰ ਫੋਨ ਕਰਤਾ ਸੀ ਉਹਨੇ, ਕਹਿੰਦਾ ਵੀ ਇੱਥੇ ਡੱਬੇ ਥੱਲੇ ਪਏ ਆ, ਚੱਕ ਕੇ ਫਰਿੱਜ 'ਚ ਰੱਖ ਦੀ। ਇਹ 'ਚ ਹੈਗੇ ਆ ਚਾਰ ਡੱਬੇ, ਮੰਨ ਲਓ ਵੀ 10 20 ਕਿਲੋ ਮੋਜ਼ਰੇਲਾ ਹੈ। ਲਓ ਜੀ, ਮੋਜ਼ਰੇਲਾ ਵਗੈਰਾ ਸਾਰਾ ਆਪਾਂ ਨੇ ਫਰਿੱਜ ਦੇ ਵਿੱਚ ਮਿੱਤਰੋ ਚਿਣਤਾ ਤੇ ਡੱਬੇ ਆਪਾਂ ਚੱਕ ਦਿੰਦੇ ਹਾਂ। ਬਾਅਦ ਸ਼ਾਮ ਨੂੰ ਜਦੋਂ ਮੁੰਡੇ ਕੰਮ ਤੇ ਆਉਣਗੇ, ਫਿਰ ਉਹਨਾਂ ਤੋਂ ਆਪਾਂ ਸ਼ਾਮ ਨੂੰ ਗਰਾ ਦਿੰਦੇ ਹੁੰਦੇ ਹਾਂ ਪੋਸਤੀ। ਪਹਿਲਾਂ ਇੱਥੇ ਰੱਖ ਕੇ ਸਾਈਡ ਤੇ ਰੱਖ ਦਈ ਹੁੰਦੇ ਆ, ਫਿਰ ਬਾਅਦ ਜਦੋਂ ਆਉਣਗੇ ਸ਼ਾਮ ਨੂੰ ਕੰਮ ਵਾਲੇ ਮੁੰਡੇ, ਫਿਰ ਸਾਰਾ ਸਮਾਨ ਇਕੱਠਾ ਹੀ ਉਹ ਕਰੂੜੇ 'ਚ। ਹੁਣ ਆਪਾਂ ਪਹੁੰਚ ਗਏ ਆ ਉਹ ਵਾਲੀ ਬਾਰ ਤੇ ਜਿੱਥੇ ਆਪਾਂ ਨੇ ਆਪਣੇ ਘੁੱਦੇ ਬਾਈ ਨੂੰ ਚਾਹ ਪਿਲਾਈ ਸੀਗੀ। ਇੱਥੋਂ ਅਸੀਂ ਤੁਰੇ ਸੀਗੇ ਤੇ ਆਪਾਂ ਹੀ ਰੁਕੇ ਆ ਤੇ ਅਸੀਂ ਆਏ ਸੀਗੇ ਆਪਣੇ ਕਰਤੂਨ ਲੈ ਕੇ ਆਉਣਾ ਸੀ ਪੀਜ਼ਾ ਸ਼ਾਪ ਵਾਸਤੇ, ਤੇ ਸੋਚਿਆ ਵੀ ਚਲੋ ਦੋਨੇ ਗੇੜੀ ਗੁੜੀ ਕੱਢੇ ਨਾਲ ਚਾਹ ਦਾ ਘੁੱਟ ਪੀ ਆਉਂਦੇ ਹਾਂ, ਮੌਸਮ ਬਹੁਤ ਸੋਹਣਾ ਹੈ। ਚਾਹ ਚੂਹ ਪੀ ਕੇ ਫਿਰ ਆਪਾਂ ਕਰਤੂਨ ਲੈਣ ਚੱਲਦੇ ਹਾਂ। ਹਾਂ ਵੀ ਸ਼ਾਮਾ, ਕੀ ਪੀਣਾ ਹੈ? ਚਾਹ ਪੀਣੀ ਆ, ਲਾਤੇ ਮਕਿਆਤੋ ਪੀਣਾ ਹੈ, ਜਿਨਸੈਂਗ ਪੀਣੀ ਆ, ਕੀ ਪੀਣਾ ਹੈ?
ਲਾਤੇ ਮੈਂ ਕਿਹਾ।
ਲਾਤੇ ਮਕਿਆਤੋ। ਲਈ ਲਾਤੇ ਮਕਿਆਤੋ ਬਣਾ ਦੋ ਬਾਈ, ਲਾਤੇ ਮਕਿਆਤੋ, ਲਾਤੇ ਮਕਿਆਤੋ, ਲਾਤੇ ਮਕਿਆਤੋ।
Latte macchiato.
ਆਪਾਂ ਤਾਂ ਕਫੇ ਪੀਣ ਹੁੰਦੇ ਮਿੱਤਰੋ ਜਿੱਥੇ ਵੀ ਜਾਂਦੇ ਆ। ਅੱਜ ਆਪਾਂ ਲਾਤੇ ਕਫੇ ਮਕਿਆਤੋ ਬਣਾ ਲਈ ਆ। ਦੇਖੋ, ਕਰੋ ਚੈੱਕ ਫਿਰ। ਬੱਲੇ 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 ਬੱਲੇ, ਦੇਖੋ ਮਿੱਤਰੋ ਕਿੱਡਾ ਕੱਪ ਬਣਾਇਆ ਦੁੱਧ ਦਾ ਓਏ, ਇਹ ਤਾਂ ਕੰਗਣੀ ਵਾਲਾ ਕੱਪ ਬਣਾਤਾ।
ਅੱਛਾ।
ਕਿੰਨੇ ml ਦੇ? 300 ml। ਲਓ ਵੀ ਹੁਣ ਪਹੁੰਚ ਗਏ ਆਪਾਂ ਤਿਸਿਆਨੂ ਬਾਈ ਦੇ ਕੋਲ ਤੇ ਸ਼ੀਟਾਂ ਸ਼ੂਟਾਂ ਗੱਡੀ ਦੇ ਆਪਾਂ ਨੇ ਆਪਣੀਆਂ ਖੋਲ ਲਈਆਂ ਤੇ ਹੁਣ ਆਪਾਂ ਲੱਦਨੇ ਇਹਦੇ ਵਿੱਚ ਕਰਤੂਨ ਆਪਣੇ। ਸ਼ੋਪਰ ਹੋ ਗਿਆ
ਕਰਤਾ ਕੁਛ ਨਾ।
ਹੈ, ਕਰਤਾ ਕੁਛ ਨਹੀਂ
ਕਰਤਾ ਕੁਛ ਨਾ। ਨਾ ਤੁਹਾਡਾ ਨਵਾਂ ਫੋਨ ਮੇਰੇ ਤੋਂ ਥੱਲੇ ਡਿੱਗ ਗਿਆ ਜੀ।
ਥੱਲੇ ਗਏ ਤਾਂ ਹਲਤਾ ਇਹਨੂੰ ਉੱਪਰ ਲਾਇਆ ਵਾ ਨਹੀਂ, ਸਕਰੀਨ ਪਹਿਲੀ ਕੋ ਲੱਗੇ ਨੇ ਉੱਪਰ ਇਹਦੇ ਸਕਰੀਨ ਤੇ।
ਦੇਖਿਓ ਸਵਾਰ ਕੇ ਮਾੜਾ ਜਿਹਾ। ਦੇਖਿਓ।
ਨਹੀਂ, ਸਕਰੀਨ ਤਾਂ ਠੀਕ ਹੈ।
ਠੀਕ ਹੈ। ਆ ਸਾਈਡ ਤੋਂ ਥੋੜਾ ਜਿਹਾ ਮੈਨੂੰ ਲੱਗਦਾ ਇੱਥੋਂ ਵਾਲਾ।
ਨਹੀਂ, ਚਲੋ ਬਚਾ ਹੋ ਗਿਆ। ਇਹ ਉੱਪਰ ਪਿੱਛੇ ਕਵਰ ਪਾਇਆ ਹੋਇਆ, ਲਾ ਤਾਂ ਗੱਲਾਂ ਲਾਉਣਾ ਭੁੱਲੇ ਗਏ, ਖਿਆਲ ਹੀ ਨਹੀਂ ਆਇਆ ਗੱਲਾਂ ਗੱਲਾਂ ਦੀ ਕਾਹਲੀ ਕਾਹਲੀ ਚ।
ਹਾਂਜੀ, ਲਗਾ ਲਓ ਜੀ। ਮੇਰੇ ਤੋਂ ਥੋੜਾ ਇਹ ਥੱਲੇ ਗਿਰ ਗਿਆ ਜੀ, ਆ ਪੱਕੇ ਫਰਸ਼ ਦੇ ਉੱਤੇ ਜੀ।
ਚੱਲ ਕੋਈ ਨਹੀਂ। ਹੁਣ ਟਾਈਮ 2:30 ਵੱਜ ਗਏ ਆ ਤੇ ਰੋਟੀ ਆਪਣੀ ਦੇਖੋ ਬਣ ਕੇ ਰੈਡੀ ਹੋ ਗਈ ਆ। ਮੂੰਗੀ ਮਸਰੀ ਦੀ ਦਾਲ ਨਾਲ ਦਹੀਂ ਤੇ ਪਿਆਜ਼। ਸਾਡੀ ਪੈਂਤੀ ਦੇਖੋ ਠੀਕ ਹੋ ਗਈ ਹੈ ਨਾ, ਹੁਣ ਤਾਂ ਹੀ ਕੋਲ ਆ ਕੇ ਬੈਠ ਗਿਆ, ਨਹੀਂ ਤਾਂ ਕੱਲ ਕੋਲ ਵੀ ਨਹੀਂ ਸੀ ਆਉਂਦੀ, ਹੈ ਨਾ ਪੈਂਤੀ? ਰੋਟੀ ਖਾਣੀ ਆ? ਇੱਧਰ ਦੇਖ ਮੈਂ ਕਿੰਨੀ ਪੈਂਤੀ, ਇੱਧਰ ਦੇਖ, ਹੈ ਨਾ, ਬਿਲਕੁਲ ਬੱਚਿਆਂ ਮੈਂ ਕਰਦਾ। ਮੈਂ ਤਾਂ ਦੇਖੋ ਐ ਰੋਟੀ ਖਾਣ ਲੱਗੇ ਨਾ ਇਹ ਆਪਣੇ ਕੋਲ ਆ ਕੇ ਬਹਿ ਜਾਂਦਾ। ਕੱਲ ਨਹੀਂ ਸੀ ਇੱਦਾਂ ਪੈਂਦਾ ਹੈਗਾ, ਕੱਲ ਤਾਂ ਇਹ ਪਰੇ ਪਰੇ ਰਹਿੰਦਾ ਸਾਤੋਂ ਨਾ, ਕੱਲ ਤਾਂ ਨਾ ਸਾਤੋਂ ਇਹ ਪਰੇ ਪਰੇ ਰਹਿੰਦਾ ਸੀਗਾ ਤੇ ਅੱਜ ਥੋੜਾ ਜਿਹਾ ਠੀਕ ਹੈ ਪੈਂਥਾ ਸਾਡਾ, ਹਨਾ ਪੈਂਤੀ? ਠੀਕ ਹੈ ਪੁੱਤੀ, ਹੈ ਨਾ? ਹਾਂ। ਮੂੰਗੀ ਮਸਰੀ ਦੀ ਦਾਲ ਦੇ ਵਿੱਚ ਦੇਸੀ ਘਿਓ ਦਾ ਚਮਚਾ ਮਿੱਤਰੋ, ਗੱਲਬਾਤ ਐਨ ਉਤਲੇ ਲੈਵਲ ਦੀ ਹੋਈ ਹੋਈ ਹੈ ਜਮੀ ਐਨ। ਵਿੱਚ ਪਾਈ ਵੀ ਹੈ ਥੋੜੀ ਜਿਹੀ, ਦੇਖੋ ਬੜੀ ਪਾਈ ਵੀ ਹੈ, ਜੇ ਨਾਲ ਨਾ ਬੜੀ ਪਾਉਣ ਨਾਲ ਨਾ ਥੋੜਾ ਜਿਹਾ ਮਿਰਚਾਂ ਤੇ ਸਵਾਦ ਆਇਆ ਇਸ ਦਾਲ ਦੇ ਵੀ, ਐਨ ਘੈਂਟ ਗੱਲਬਾਤ ਬਣ ਜਾਂਦੀ ਹੈ ਵਧੀਆ। ਤੇ ਦਹੀਂ ਦੀ ਗੱਲ ਕਰੀਏ, ਦਹੀਂ ਦੇ ਵਿੱਚ ਥੋੜਾ ਜਿਹਾ ਪਾਣੀ ਐਡ ਕਰਤਾ ਸਿਮਰਨ ਨੇ।
ਪਾਣੀ ਨਹੀਂ ਜੀ, ਦੁੱਧ ਪਾਇਆ ਹੋਇਆ ਜੀ।
ਹੈ ਦੁੱਧ ਮੈਂ ਕਿਹਾ ਪਤਲਾ ਜਿਹਾ ਮਾਰੀ ਚਮਚਾ ਵਿੱਚ ਠੀਕ ਹੋ ਗਿਆ, ਕਿਉਂਕਿ ਨਾ ਜ਼ਿਆਦਾ ਕਰੀਮੀ ਕਰੀਮੀ ਜਿਹਾ ਹੁੰਦਾ ਥੋੜ੍ਹਾ ਜਿਹਾ ਦੁੱਧ ਨਾ ਜਿਹੜਾ ਦਹੀਂ ਮਿਲਦਾ ਇੱਥੇ।
ਦੁੱਧ ਪਾਇਆ ਹੋਇਆ ਪਾਣੀ, ਦੁੱਧ ਪਾਇਆ ਹੋਇਆ। ਮੁਝੇ ਥੋੜਾ ਨਾ ਖਟਾਸ ਤੇ,
ਲੈ ਇੱਦਾਂ ਸਹੀ ਹੋ ਗਿਆ ਉਹਨੇ ਗੱਲਬਾਤ ਹੈ।
ਹਾਂਜੀ, ਥੋੜਾ ਜਿਹਾ ਖਟਾਸ ਤੇ ਵੀ ਹੋਵੇ ਫਿਰ ਥੋੜਾ ਜਿਹਾ ਮਿੱਠਾ ਹੋ ਜਾਂਦਾ।
ਤੇ ਇਥੋਂ ਰੋਟੀ ਦਿਖਾਉਣਾ ਮਿੱਤਰੋ ਅੱਜ ਦੀ। ਆਹੀ ਰੋਟੀ ਹੈ ਨਾ ਆਪਣੀ ਜਿਹੜੀ ਇੱਥੇ ਰੋਟੀ ਮਿਲਦੀ Italy ਵਿੱਚ ਨਾ, ਇਹ 'ਚ ਫਰਕ ਪਤਾ ਕੀ ਆ, ਆਪਣੀ India ਜਿਹੜੀ ਕਣਕ ਦੀ ਰੋਟੀ ਹੁੰਦੀ ਆ ਉਹ ਨਾ ਦੇਖੋ ਜੀ ਤਾਂ ਜ਼ਿਆਦਾ ਛਾਣ ਘੱਟ ਕੱਢਿਆ ਹੁੰਦਾ, ਤੇ ਇਹ ਉਹਦੇ ਮੈਦਾ ਦੇ ਮਿਲਦਾ, ਜਿੰਨਾ ਮਰਜ਼ੀ ਕਹਿ ਲਓ ਚਪਾਤੀ ਆਟਾ ਜੇ ਉਹ ਕਰ ਲਓ, ਪਰ ਫਿਰ ਵੀ ਨਾ ਮੈਦਾ ਟਾਈਪ ਹੁੰਦਾ ਹੀ ਰੋਟੀ ਦਾ। ਆਪਣਾ ਗੁਰਸ਼ਾਨ ਸਿੰਘ ਵੀ ਮਿੱਤਰੋ ਪੜ੍ਹ ਕੇ ਸਕੂਲ ਤੋਂ ਘਰੇ ਆ ਗਿਆ ਤੇ ਥਾਲੀ ਗੁਰਸ਼ਾਨ ਦੀ ਵੀ ਸਜਾਤੀ ਆ, ਚਮਚਾ ਦੇਸੀ ਘੀ ਦਾ ਡਾਲ ਦੀ ਇਸਮੇ। ਉੱਠੋ ਬੇਟੇ ਤੇ ਲਿਆ ਦਨੇ ਰੀਆਂ। ਤੇ ਆਪਣੀ ਮੇਰੇ ਤੋਂ ਡਨ ਹੈ, ਆਪਾਂ ਨੇ ਪ੍ਰਸ਼ਾਦ ਆਪਣੀ ਛਕ ਲਿਆ, ਹੁਣ ਬਾਬੇ ਦੀ ਕਿਰਪਾ ਨਾਲ ਬੜਾ ਵਧੀਆ ਰਿਹਾ। ਕਹਿੰਦਾ ਜਿਹਨਾਂ ਖਜ਼ਾਨੇ ਵਿੱਚੋਂ ਸਭ ਕੁਝ ਆਇਆ ਭਰਪੂਰ ਕਰੀ ਮਹਾਰਾਜ। ਮੁੰਡੇ ਬਈ ਲਾਇਆ ਇਹ ਗੇੜਾ ਇੱਕ ਮਾਰਕੀਟ ਦਾ, ਦੇਖੋ ਇੱਧਰੋਂ ਸਮਾਨ ਦੇਖੋ ਹੈ, ਗੇੜਾ ਲੱਗਿਆ ਦਿਖ ਰਿਹਾ ਪੂਰਾ।
ਗੇੜਾ ਲੱਗਿਆ ਵਾ, ਦਿਖ ਵੀ ਰਿਹਾ, ਦਿਖ ਰਿਹਾ।
ਦੇਖੋ ਇੱਧਰ ਚਾਹ ਤਾਂ ਪਾਪਾ ਵਾਸਤੇ ਲੈ ਕੇ ਆਏ ਆ ਇਹ ਕਫੇ ਪਾਪਾ ਵਾਸਤੇ। ਮੰਮਾ ਤੇ ਦੇਖੋ ਕੱਲ ਨੂੰ ਬਲੌਗ ਹੋ ਗਿਆ, ਇੰਨੀ ਚਾਹ ਨਾ ਪੀਆ ਕਰ ਤੂੰ।
ਆ ਲੋ।
ਆ ਕੀ ਆ? ਇਹ ਨਹੀਂ ਖਾਣਾ ਬੇਟੇ, ਇਹ ਤੁਸੀਂ ਖਾਓ। ਹੋਰ ਕੀ ਜਾਂਦਾ?
ਇਹ ਖੱਟਾ ਆ, ਇਹ ਨਮਕੀਨ ਆ।
ਖੱਟਾ ਹੈ ਆ, ਮਿੱਠਾ ਹੈ,
ਹਾਂਜੀ, ਆ ਮਿੱਠਾ ਆ,
ਨਮਕੀਨ ਆ, ਮਿੱਠਾ ਤਾਂ।
ਆ ਮਿੱਠਾ ਹੈ।
ਸਹੀ ਹੋ ਗਿਆ। ਤੇ ਆਪਾਂ ਮੇਰੇ ਨਾਲ ਚਾਹ ਪੀਂਦੇ ਆ ਤੇ ਨਾਲੇ ਅੱਜ ਆਪਣੇ ਬਣਦੇ ਅੰਦਰ ਵੀਡੀਓਜ਼ ਬਣਦੀਆਂ ਨੇ ਤੇ ਮੁੰਡੇ ਆਪਣੇ ਆਏ ਹੋਏ ਨੇ ਅੱਜ ਵੀਡੀਓ ਬਣਾਉਣ ਵਾਸਤੇ। ਤੇ ਮਾਤੀਆ Nanda my best friend.
Buonasera.
ਜਿਹੜਾ ਆਪਣਾ ਹੁਣ ਸ਼ਾਰਟ ਹੈ ਨਾ ਉਹ ਹੈਗਾ ਸਾਡਾ ਪੀਂਸਿਆਂ ਦਾ। ਅਸੀਂ ਡੱਬੇ ਕਰਤੂਨ ਬਣਾਉਣੇ ਪੀਂਸਿਆਂ ਦੇ ਤੇ 10-15 ਪੀਂਸੇ ਬਣਾਉਣੇ ਆ, ਡੱਬੇ ਬਣਾਉਣੇ ਬਣਾ ਕੇ ਰੱਖਣੇ ਇਹਨਾਂ ਦੇ ਤੇ ਇਹਨਾਂ ਦੀ ਵੀਡੀਓ ਬਣਾਉਣੀ ਆ। ਤੇ ਮੁੰਡੇ ਲੱਗੇ ਫਟਾਫਟ, ਇੱਕ ਬਣ ਗਿਆ ਗੁਰਸ਼ਾਨ ਵੀਰ, 15 ਬਣਾਉਣਾ, ਠੀਕ ਹੈ ਬੇਟੇ। ਫਿਰ ਗੁਰਸ਼ਾਨ ਨੇ ਆਉਣਾ ਪੀਂਸੇ ਲੈਣ ਵਾਸਤੇ ਅੰਦਰ, ਗੁਰਸ਼ਾਨ ਦੀ ਵੀਡੀਓ ਬਣਨੀ ਹੈ।
ਲੈ, ਮੈਂ ਨਹੀਂ ਆਉਣਾ।
ਗੁਰਸ਼ਾਨ ਨੇ ਕਹਿਣਾ ਸਰ ਮੈਨੂੰ 15 ਪੀਸੇ ਚਾਹੀਦੇ ਨੇ।
ਨਾ, ਮੈਂ ਆਉਣਾ ਹੀ ਨਹੀਂ।
ਸੰਗ ਜਾਂਦਾ ਹਾਂ ਥੋੜਾ ਹੋ ਹੀ ਜਾਂਦਾ ਕਦੇ ਕਦੇ
ਸੰਗ ਦਾ ਮੁੰਡਾ ਜੀ।
ਤੂੰ ਆ ਕੇ ਤੇਰਾ ਤੰਗ
ਕਦੇ ਕਦੇ।
ਮੈਂ ਆਪ ਸੰਗ ਦਾ, ਮੈਂ ਆਪ ਹੀ ਬਣਾਉਣਾ।
ਦਾ। ਉਹ ਦੇਖੋ।
ਸੰਗ ਤੂੰ ਵੀ ਸੰਗਦਾ?
ਹੋਰ ਹੀ।
ਹੁਣ ਟਾਈਮ ਮੇਰੇ ਕੋਲ ਲਗਭਗ 5 ਵੱਜ ਗਏ ਆ ਤੇ ਆਪਾਂ ਹੁਣ ਫ੍ਰੀ ਹੋਏ ਆ ਵੀਡੀਓ ਬਣਾ ਕੇ ਤੇ ਹਲੇ ਆ ਸਮਾਨ ਦੀ ਲਿਸਟ ਤਿਆਰ ਪਈ ਆ, ਨਹੀਂ ਲੈ ਕੇ ਆਉਣੀ ਆਪਾਂ ਨੇ।
ਆਹ ਵਾਲਾ ਸਮਾਨ ਲਿੱਤਾ ਮਾਰਕੀਟ ਤੋਂ ਆਪਾਂ ਨੇ, ਫੁੰਗੀ ਲੈ ਲਈ ਆ ਤੇ ਹੋਰ ਸਾਰਾ ਸ਼ੌਪ ਦਾ ਸਮਾਨ, ਤੇ ਖਾਸ ਤੌਰ ਤੇ ਆਪਣੇ ਪੈਂਥਰ ਵਾਸਤੇ ਆਪਾਂ ਲੱਤੀ ਆਹ ਵਾਲੀ ਖੁਰਾਕ। ਆਹ ਖੁਰਾਕ ਨੂੰ ਬਹੁਤ ਖੁਸ਼ ਹੋ ਖਾਂਦਾ। ਜੇ ਤੁਸੀਂ ਨਾ ਘਰ ਕੋਈ gatto ਕੋਈ ਬਿੱਲੀ ਰੱਖੀ ਵੀ ਨਾ, ਤਾਂ ਟਰਾਈ ਕਰਕੇ ਦੇਖਿਓ ਯਾਰ, ਸਪੇਨ ਤੋਂ ਮਿਲਦੀ ਹੈ, ਮਤਲਬ ਬਹੁਤ ਖੁਸ਼ ਹੋ ਖਾਂਦੇ ਬਿੱਲੀ ਇਹਨੂੰ। ਆਹ ਟਾਈਮ ਦਾ ਮਤਲਬ ਮਾਰਕੀਟ ਬਿਲਕੁਲ ਐਨ ਖਾਲੀ ਹੋਈ, ਦੇਖੋ ਐਨ ਸ਼ਾਂਤੀ ਪਈ ਦੇਖੋ। ਹੈ ਗੱਡੀ ਕੋਈ? ਬਸ ਆਹ ਦੋ ਚਾਰ ਖੜੀਆਂ ਵੀ ਅੰਦਰ ਜਿਹੜੇ ਕੰਮ ਕਰਦੇ ਉਹਨਾਂ ਦੀ ਗੱਡੀਆਂ ਨੇ, ਤੇ ਲੋਕ ਦਿਨ ਚ ਸਪੇਸ ਪੂਜਾ ਕਰਕੇ ਚਲੇ ਜਾਂਦੇ ਨੇ। ਲੈ ਵੀ ਸ਼ਾਮ ਪੈਂਥਰ ਦੀ ਖੁਰਾਕ।
ਵਧੀਆ ਜੀ।
ਕਿੱਧਰ ਹੋ?
ਸੁੱਤਾ ਪਿਆ ਜੀ।
ਅੱਛਾ, ਬਾਅਦ ਉੱਠ ਕੇ ਬਾਅਦ ਪਿਲਾ, ਠੀਕ ਹੈ।
ਹਾਂਜੀ।
ਧਰਤੀ ਚਾਹ ਬਸ ਠੀਕ ਹੈ, ਚਾਹ ਬਣਾਓ ਫਟਾ ਵਧੀਆ ਕਿਹੜੀ ਜੀ, ਫਿਰ ਚੱਲੀਏ ਸ਼ੌਪ ਤੇ ਕੰਮ ਕਰ ਕਰੀਏ ਹੁਣ।
ਹਾਂਜੀ, ਚਲੋ। ਹਾਂਜੀ। ਸਹੀ ਗੱਲ ਹੈ ਜੀ, ਥੱਕ ਗਏ ਹੋਣੇ ਆ ਨਾ।
ਹੋਰ ਸਵੇਰ ਦਾ ਲੱਗਿਆ ਹੋਇਆ ਇੱਥੇ ਕਿ ਨਹੀਂ?
ਹਾਂਜੀ, ਜਦੋਂ ਉੱਠੇ ਚਲੋ ਚਾਹ ਲੈਣਾ।
ਲੈ ਸ਼ਾਮ ਪਿਆਤੇ ਦੇ
ਹਾਂਜੀ।
ਡਨ, ਆਹ ਆਰਡਰ ਤਿਆਰ ਹੈ।
ਹਾਂਜੀ, ਬਸ ਤਿਆਰ।
ਲਈ ਮਿੱਤਰੋ, ਕਬਾਬ ਆਪਣਾ ਜਾਣ ਲੱਗੇ, ਪਹਿਲੇ ਹੀ ਆਰਡਰ ਦੂਰ ਦਾ ਆਸਟਰੀਆ ਨੋਵਾ ਦਾ, ਤੇ ਸਮਾਂ 7:30 ਹੋ ਗਏ ਆ, ਤੇ ਕਬਾਬ ਆਪਣਾ ਪੱਕ ਪੱਕ ਕੇ ਕਮਲਾ ਹੋ ਰਿਹਾ ਬਸ, ਤੇ ਗਾਹਕਾਂ ਦੀ ਵੇਟ ਕਰ ਰਹੇ ਆਪਾਂ। ਅੱਜ ਹਾਲੇ ਤੱਕ ਆਪਾਂ ਨੂੰ ਇੱਕੋ ਆਰਡਰ ਆਇਆ ਹਾਲੇ। ਇਹਦੇ ਉੱਪਰ ਲਿਖੀ ਪਤਾ ਹੀ ਹੈ ਵੀ ਤੇ ਆ।
ਨਹੀਂ ਜੀ, ਫਿਰ ਵੀ ਪਤਾ ਲੱਗਦਾ, ਕੈਚਅਪ ਵੀ ਸਮਝ ਸਕਦਾ ਹੈ।
ਨਹੀਂ ਨਹੀਂ, ਇਹ ਤਾਂ ਮਿਟ ਜਾਣਾ ਵਾਲਾ ਦੇਖ।
ਪਰਮਾਨੈਂਟ ਮਾਰਕਰ ਨਾਲ ਲਿਖਿਆ ਜੀ।
ਇਹ ਜਿੰਨਾ ਮਰਜ਼ੀ ਇਹਦੇ ਪਰ ਖੜਨੇ ਦੇਖੀ ਤੂੰ, ਆ ਦੇਖੀ, ਆ ਦੇਖ, ਆ ਦੇਖ, ਆ ਦੇਖੋ ਤੇਰਾ ਪਰਮਾਨੈਂਟ ਮਾਰਕਰ
ਹਾਂਜੀ, ਇਹ ਤਾਂ ਮਿਟਦਾ ਹੈ। ਆਹ ਦੇਖੋ, ਪਰਮਾਨੈਂਟ ਮਾਰਕਰ ਲਿਖਿਆ ਹੋਇਆ ਜੀ ਇਹ ਪਰ।
ਲਿਖਿਆ ਹੋਇਆ ਕਿ ਬਾਅਦ ਮਿਟ ਗਿਆ ਦੇਖਾ।
ਤੇ ਖੜ ਜਾਓ ਤੁਸੀਂ ਮਾੜਾ ਜਿਹਾ, ਤਾਂ ਸੁੱਕ ਤਾਂ ਜਾਣ ਦਿਓ ਜੀ ਇਹਨੂੰ।
ਸੁੱਕਣਾ ਕਿੱਥੇ ਇਹਨੇ ਹਲੇ?
ਲੈ।
ਲੈ ਜਿੰਨਾ ਮਰਜ਼ੀ ਲਿਖ ਲਾ, ਲੱਪਾ ਪਤਾ ਨਹੀਂ ਤੇ। ਹੋਰ ਦਾ ਵੀ ਦੇ ਕੈਮ ਹੋ?
ਠੀਕ ਆ ਭਾਜੀ, ਵਧੀਆ, ਤੁਸੀਂ ਦੱਸੋ ਜੀ।
ਠੀਕ ਠਾਕ ਹੋ?
ਹਾਂਜੀ ਹਾਂਜੀ, ਵਧੀਆ ਜੀ, ਵਧੀਆ।
ਚੜ੍ਹਦੀ ਕਲਾ, ਠੀਕ ਕਾਰੋਬਾਰ ਵਧੀਆ ਠੀਕ ਠਾਕ, ਘਰ ਪਰਿਵਾਰ ਵਧੀਆ ਠੀਕ ਠਾਕ ਹੈ?
ਓਕੇ ਜੀ, ਓਕੇ ਜੀ। ਹਾਂਜੀ ਹਾਂ, ਸਭ ਠੀਕ।
ਅੱਜ ਆਪਣੇ ਮਿੱਤਰੋ ਪੀਜ਼ਾ ਖਾਣ ਵਾਸਤੇ ਆਪਣੇ ਬਾਈ ਹੋਣੀ ਆਏ ਆ, ਥੋੜੇ ਦੂਰੋਂ ਆਏ ਆ ਚੱਲ ਕੇ, 70-75 ਕਿਲੋਮੀਟਰ ਚੱਲ ਕੇ ਆਏ ਆ। ਮੈਂ ਤੁਹਾਨੂੰ ਮਿਲਾਉਣਾ ਬਾਈ ਉਹਨਾਂ ਨਾਲ, ਇੱਧਰ ਮਿਲੋ ਸਭ ਤੋਂ ਪਹਿਲਾਂ ਮੁੰਡੇ ਨੂੰ। ਸਤਿ ਸ਼੍ਰੀ ਅਕਾਲ ਬਾਈ ਜੀ, ਆਪਣਾ ਨਾਮ ਬੋਲ ਦਿਓ ਤੇ ਇੱਕ ਵਾਰ ਦੱਸ ਦਿਓ ਪੀਜ਼ਾ ਕਿੱਦਾਂ ਲੱਗਿਆ
ਸਤਿ ਸ਼੍ਰੀ ਅਕਾਲ ਜੀ। ਇਹ ਜੱਗ ਨਹੀਂ,
ਹੈ?
ਜੀ ਇਹ ਤੁਹਾਨੂੰ
ਮੇਰਾ ਨਾਮ ਪਰਮ।
ਕਿੱਦਾਂ ਕਿੱਦਾਂ ਸੰਗਣਾ ਕੋਈ ਚੱਕਰ ਨਹੀਂ, ਪਹਿਲਾਂ ਪਹਿਲਾਂ ਹੁੰਦਾ ਹੀ ਆ।
ਪਰਮ ਪਰਮ ਪਰਮ। ਨਹੀਂ, ਬਹੁਤ ਵਧੀਆ ਪੀਜ਼ਾ ਆਪਣਾ।
ਪੀਜ਼ਾ ਵਧੀਆ ਆਪਣਾ, ਠੀਕ ਹੈ।
ਹਾਂਜੀ, ਬਹੁਤ ਘੈਂਟ।
ਇਹ ਬਾਈ ਕਹਿੰਦੇ ਸੀ ਤੁਹਾਡੇ ਅਸੀਂ ਵਲੌਗ ਵੀ ਦੇਖਦੇ ਹੁੰਦੇ ਆ, ਵੀ ਸਾਰੇ ਵਲੌਗ ਤੁਹਾਡੇ ਦੇਖੇ ਆ। ਚਲੋ ਵਧੀਆ ਗੱਲ ਹੈ ਮਿੱਤਰੋ, ਬਹੁਤ thank you, ਧੰਨਵਾਦ, ਤੁਸੀਂ ਵਲੌਗ ਦੇਖਦੇ ਹੋ। ਤੇ ਆਪਾਂ ਇੱਧਰ ਬਾਈ ਜਿਹੜੇ ਆਪਣੇ ਬਾਬਾ ਜੀ, ਬਾਬਾ ਜੀ ਦਾ ਹੁਣ ਤੁਹਾਡਾ ਕੇਸ ਕਰਿਆ ਜਾਂਦੇ ਆ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਬਾਬਾ ਜੀ ਚੜ੍ਹਦੀ ਕਲਾ ਜੀ।
ਕਿਰਪਾ ਜੀ ਬਾਬਾ ਬੁੱਢਾ ਸਾਹਿਬ ਦੀ। ਤੇ ਬਹੁਤ ਵਧੀਆ ਜੀ, ਬਹੁਤ ਬਹੁਤ ਜ਼ਿਆਦਾ ਟੇਸਟੀ ਸੀ ਤੇ ਬਹੁਤ ਵਧੀਆ ਸੀ।
ਪੀਜ਼ਾ ਵਧੀਆ ਲੱਗਿਆ? ਬਾਈ ਜੀ ਕਹਿੰਦੇ ਵੀ ਇਦਾਂ ਦਾ ਪੀਜ਼ਾ ਬਣਿਆ ਵੀ ਜਿਹੜਾ ਤਿੱਖਾ ਵੀ, ਮਿਰਚਾਂ ਵੀ ਪਈਆਂ, ਵਧੀਆ ਹੋਇਆ ਪੀਜ਼ਾ।
ਤੇ
ਮਤਲਬ ਵੀ ਆਪਾਂ ਨੇ ਆਪਣੇ ਵੱਲੋਂ ਪੂਰਾ ਬੈਸਟ ਦਿੱਤਾ, ਵਧੀਆ ਠੀਕ ਹੈ ਨਾ?
ਬਿਲਕੁਲ ਬਹੁਤ ਵਧੀਆ ਜੀ।
ਤੁਹਾਡਾ ਬਹੁਤ thank you, ਧੰਨਵਾਦ,
ਸਾਡਾ ਐਡੀ ਦੂਰੋਂ ਆਉਣ ਦਾ ਮੁੱਲ ਮੁੜ ਗਿਆ।
Thank you, ਧੰਨਵਾਦ, ਤੁਹਾਡਾ ਪਿਆਰ ਹੈ, ਤੁਸੀਂ ਤੁਹਾਨੂੰ ਖਿੱਚ ਕੇ ਲੈ ਕੇ ਇੱਥੇ ਤੱਕ ਆਏ ਆ।
Thank you ਜੀ।
ਤੇ ਇੱਧਰ ਆਉਣ ਬਾਈ ਜੀ, ਮਾਲਵੇ ਦਾ ਗੱਭਰੂ, ਕਿੱਦਾਂ ਬਾਈ, ਠੀਕ ਠਾਕ?
ਠੀਕ, ਹਾਂਜੀ ਹਾਂਜੀ ਬ੍ਰੋ।
ਚੜ੍ਹਦੀ ਕਲਾ?
ਹਾਂਜੀ ਹਾਂਜੀ।
ਵਧੀਆ ਲੱਗਿਆ ਪੀਜ਼ਾ?
ਬਹੁਤ ਵਧੀਆ, ਬਹੁਤ ਘੈਂਟ ਬਾਈ।
ਤੁਹਾਡਾ ਬਹੁਤ thank you ਬਾਈ, ਧੰਨਵਾਦ, ਤੁਸੀਂ ਪਹੁੰਚੇ ਹੋ ਟਾਈਮ 'ਚ ਸਮਾਂ ਕੱਢ ਕੇ।
ਸਹੀ ਸਹੀ, ਬਹੁਤ ਸਵਾਦ।
ਤੇ ਇੱਧਰ ਬਾਈ ਜੀ ਆਪਣੇ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਤੁਹਾਡਾ ਬਹੁਤ thank you, ਧੰਨਵਾਦ ਬਾਈ ਤੁਹਾਡਾ ਵੀ, ਤੁਸੀਂ ਸਾਰੇ ਪਹੁੰਚੇ ਹੋ।
ਭਾਜੀ ਬਹੁਤ ਸਵਾਦ ਸੀ ਪੀਜ਼ਾ, ਐਂਡ ਕਰਾਈ ਹੈ ਨਾ, ਮਿਰਚਾਂ ਮੁਰਚਾਂ ਐਨ India ਵਾਲਾ ਸਵਾਦ ਸੀ ਨਾ, ਵਧੀਆ ਸੀ।
Thank you ਬਾਈ, ਧੰਨਵਾਦ, ਬਹੁਤ thank you, ਤੁਸੀਂ ਬਹੁਤ ਟਾਈਮ ਕੱਢ ਕੇ ਬਾਈ ਆਏ ਹੋ, ਸਾਡਾ ਮਨ ਖੁਸ਼ ਹੋ ਜਾਂਦਾ। ਸਹੀ ਗੱਲ ਹੈ ਯਾਰ, ਜੇ ਆਪਣੇ ਭੈਣ ਭਰਾ ਨਾ।
ਨਹੀਂ ਨਹੀਂ, ਅਸੀਂ ਵੀ ਇਹਦੇ ਬਹੁਤ ਵਧੀਆ, ਸਾਨੂੰ ਅਸੀਂ ਫੋਟੋਆਂ 'ਚ ਵੀ ਉਦਾਂ ਦਾ ਸੀ, ਇੱਥੇ ਖਾਣ ਨੂੰ ਵੀ ਉਦਾਂ ਦਾ ਮਿਲਿਆ।
ਬਹੁਤ ਜ਼ਰੂਰ।
Thank you, ਧੰਨਵਾਦ ਬਾਈ। ਪਤਾ ਗੱਲ ਕੀ ਹੁੰਦੀ ਹੈ ਵੀਰੇ, ਇਦਾਂ ਹੁੰਦੀ ਹੈ ਵੀ ਆਪਾਂ ਨਾ ਮੰਨ ਲਓ ਆਪਾਂ ਕੋਈ ਚੀਜ਼, ਆਪਾਂ ਕੋਈ ਵੀ ਕੰਮ ਕਰ ਹੋਵੇ, ਤੁਹਾਡੇ ਵੀ ਆਪਣੀ ਬਾਈ ਉਹਨਾਂ ਦੀ ਆਪਣੀ ਸ਼ਾਪ ਹੈ ਕੈਟਾਗਰੀ ਪਮੇਸ਼ੀਆ ਦੇ ਵਿੱਚ, ਤੇ ਪਰਮਾਤਮਾ ਰੰਗ ਭਾਗ ਲਾਵੇ ਸਾਰੇ ਕੰਮ ਕਰਨ ਨੂੰ।
ਓਕੇ ਵੀਰੇ। ਹਾਂਜੀ ਹਾਂਜੀ ਹਾਂਜੀ।
ਤੇ ਉਹਨਾਂ ਜਦੋਂ ਬੰਦਾ ਆਪਣਾ ਕੋਈ ਵੀ ਕੰਮ ਕਰਦਾ ਹੈ ਤੇ ਉਹਨੂੰ ਆਪਣੇ ਐਪਰੀਸ਼ੀਏਸ਼ਨ ਮਿਲਦੀ ਹੈ ਨਾ, ਉਹ ਸਭ ਤੋਂ ਬੈਸਟ ਗੱਲ ਹੁੰਦੀ ਹੈ। ਸਹੀ ਗੱਲ ਹੈ ਬਾਬਾ, ਇਦਾਂ ਨਾ ਗੱਲ।
ਸਹੀ।
ਬਿਲਕੁਲ।
ਤੇ ਬਾਕੀ ਸਤਿਗੁਰ ਦੇ ਅਸਰ ਬੜੇ
ਨਹੀਂ ਨਹੀਂ, ਬਹੁਤ ਸਵਾਦ ਸੀ। ਅਸੀਂ ਫੇਰ ਆਉਣਾ ਬਾਬੇ ਨਾਲ, ਫੇਰ ਗੱਲ ਹੋਈ ਆ ਤੇ ਨਾਲ ਲੈ ਕੇ ਉਹਨਾਂ ਨੂੰ, ਫੇਰ ਸਾਰੇ ਜਣੇ ਆਵਾਂਗੇ ਅਗਲੀ ਵਾਰ।
ਨਾ ਜ਼ਰੂਰ ਪਹੁੰਚੋ ਬਾਈ, ਤੁਹਾਡੀ ਆਪਣੀ ਸ਼ਾਪ ਹੈ, ਆਪਾਂ ਹਰੇਕ ਕਹਿੰਦਾ ਤੁਹਾਡੇ ਭਰਾ ਦੀ ਸ਼ਾਪ ਹੈ, ਹਰ ਟਾਈਮ ਖੁੱਲੀ ਆ, ਕੋਈ ਗੱਲ ਹੀ ਨਹੀਂ ਹੈਗੀ।
ਹਾਂਜੀ ਹੋਰ 12 ਤਰੀਕ ਨੂੰ।
ਠੀਕ ਹੈ, thank you bro, ਬਹੁਤ ਬਹੁਤ ਧੰਨਵਾਦ।
Okay, thank you ਭਾਜੀ।
ਓਕੇ ਬਾਈ ਜੀ, ਓਕੇ ਵੀਰੇ, ਓਕੇ ਜੀ, ਸਤਿ ਸ਼੍ਰੀ ਅਕਾਲ ਜੀ, thank you, thank you ਜੀ।
ਓਕੇ। okay.
ਤੁਸੀਂ ਵੀ ਯਾਰ ਕੋਲ ਨੂੰ ਆਹਾਂ
ਇਹ ਮੁੰਡਾ ਗਾਣੇ ਲਿਖਦਾ ਸਾਡੇ, ਇਹਦੇ ਗਾਣੇ ਵੀ ਆਏ ਆ 4-5, ਬਹੁਤ ਗਾਣੇ ਆ।
ਇਹ ਗੀਤਕਾਰ ਆ, ਇਹ ਆਏ ਵੀ ਹੋਏ ਆ।
ਆਹਾਂ, ਆ ਇੱਧਰ ਜਾਵੇ, ਇੱਕ ਤਾਂ ਗਾਣਾ ਹੋ ਵੀ ਜਾਵੇ ਅੱਜ ਫਿਰ।
ਹਾਂ ਬਸ ਬਾਈ ਯਾਰ,
ਇਹ ਗਾਣਾ ਘੱਟ ਆ ਇਹਦੇ, ਜਾਣੀ ਕਿ ਇੰਸਟਾਗ੍ਰਾਮ ਤੇ ਸਾਰੇ ਵਧੀਆ ਗਾਣੇ ਗੁਣੇ ਬਹੁਤ ਵਧੀਆ ਲਿਖੇ।
ਹਾਂ
ਲਿਖਾਰੀ ਆ ਇਹ, ਗਾਉਂਦੇ ਨਹੀਂ।
ਲਿਖਾਰੀ ਆ ਇਹ, ਲਿਖਾਰੀ ਗਾਣੇ ਬਹੁਤ ਵਧੀਆ ਲਿਖਦਾ।
ਦਿਖਾ ਦੇ ਯਾਰ, ਕੋਈ ਗੱਲ ਨਹੀਂ। ਇੱਕ ਨਾ ਆਪਣੀ ਬਹੁਤ ਵੱਡੀ ਵਧੀਆ ਗੱਲ ਹੈ, ਜਿੰਨੇ ਆਪਣੇ ਭੈਣ ਭਰਾ ਆਪਾਂ ਨੂੰ ਦੇਖਦੇ ਆ ਨਾ, ਸਾਰੇ ਆਪਣੇ ਵਰਗੇ ਹੀ ਆ,
ਇਹ ਤਾਂ ਹੈ
ਹੋਰ
ਖੁੱਲੇ ਦਿਲ ਵਾਲੇ ਬੰਦੇ ਆ। ਤੇ ਦੋ ਬੋਲ ਹੋ ਜਾਣ ਫਿਰ ਮੋਟੇ ਮੋਟੇ ਜਿਹੇ
ਨਾ ਬਾਈ, ਰਹਿਣ ਦੇ ਯਾਰ,
ਸ਼ੇਰ ਸੁਣਾ।
ਸ਼ੇਰ ਸੁਣਾ ਦੇ ਇੱਕ, ਕੋਈ
ਕਰਦੇ।
ਸ਼ੇਰ ਸੁਣਾ ਦੇ।
ਗੱਲ ਨਹੀਂ ਯਾਰ, ਕਲਾਕਾਰ ਕਦੇ ਸੰਗਦਾ ਨਹੀਂ ਹੁੰਦਾ ਹੈਗਾ।
ਮੈਂ ਸਕਦਾ ਹੀ ਆ ਬਾਈ।
ਇਹ
ਦੱਸਣਾ ਦੇ।
ਕਰਦੇ,
ਸੰਗਦਾ ਸਾਰੇ।
ਨਹੀਂ ਚੱਲ
ਕੋਈ ਨਹੀਂ, ਟਾਈਮ ਲੈ ਲੈ, ਟਾਈਮ ਲੈ ਲੈ।
ਖੜ ਜਾ ਮਾੜਾ ਜਿਹਾ ਬਾਈ, ਫਿਰ ਉਹਨਾਂ ਨੂੰ ਕੱਢ ਲੈਣ ਦੇ।
ਪੜ੍ਹ ਲਾ ਵਿੱਚ
ਆਉਣ ਦੇ ਵੀਰ ਜੀ।
ਕਿਵੇਂ ਦਿਨ ਵਿੱਚ ਸੂਰਜ ਚੜ੍ਹਦਾ ਆ, ਰਾਤਾਂ ਨੂੰ ਚੰਨ ਤੇ ਤਾਰੇ ਨੇ। ਕਿਤੇ ਨਹਿਰਾਂ ਦੇ ਪਾਣੀ ਮਿੱਠੇ ਆ, ਕਿਤੇ ਭਰੇ ਸਮੁੰਦਰ ਖਾਰੇ ਨੇ। ਕਿਤੇ ਖੁਰਦੀ ਬਰਫ਼ ਨਹੀਂ ਧਰਤੀ ਤੋਂ, ਕਿਤੇ ਧੁੱਪ ਪਿੰਡਿਆਂ ਨੂੰ ਜਾਲਦੀ ਆ। ਆ ਚੱਲੀ ਜੋ ਸੰਸਾਰ ਜਾਂਦਾ, ਇਹ ਕਲਾ ਕੋਈ ਉਸ ਅਕਾਲ ਦੀ ਆ, ਇਹ ਕਲਾ ਕੋਈ ਉਸ ਅਕਾਲ ਦੀ ਆ।
ਸਹੀ ਗੱਲ ਹੈ, ਵੈਰੀ ਗੁੱਡ, ਬਹੁਤ ਵਧੀਆ। ਮਾੜਾ ਭਲਾ ਉਹ ਤਾਂ ਕਰੋ ਐਦਾਂ ਨਹੀਂ, ਸਹੀ ਗੱਲ ਹੈ, ਵਧੀਆ ਬਾਈ, ਬਹੁਤ ਵਧੀਆ ਕਲਮ ਹੈ, ਪਰਮਾਤਮਾ ਰੰਗ ਭਾਗ ਲਾਏ ਬਾਈ।
ਨਹੀਂ ਨਹੀਂ, ਅਸੀਂ ਤਾਂ ਰੋਜ਼ ਸੁਣੀ ਦੇ ਭਾਜੀ।
ਉਹਨਾਂ ਦੇ ਗਾਣੇ ਵੀ ਮੈਂ ਨਹੀਂ ਦੱਸਿਆ ਪਹਿਲਾਂ ਬਾਈ ਉਹਨਾਂ ਨੇ, ਕਹਿੰਦੇ ਵੀ ਇਹਨਾਂ ਦੇ ਵੀ ਇੱਕ ਦੋ ਜਿਹੜੇ ਗਾਣੇ ਸੀਗੇ ਉਹ ਸਿੰਗਰਾਂ ਨੇ ਵੀ ਗਾਏ ਆ ਆਪਣੇ, ਹਨਾ?
ਸਾਡੀ ਮਹਿਫਿਲ ਹੀ ਇਹਦੇ ਕਰਕੇ ਚੱਲਦੀ ਭਾਜੀ।
ਸੀਰੇ ਬੁੱਟਰ ਨੇ ਗਾਏ ਆ, ਹੋਰ ਬਾਕੀ ਤੁਹਾਨੂੰ ਆਪ ਦੱਸ ਦਿੰਦਾ ਕਿ
ਜੋ 4, 7, 8 ਗਾਣੇ ਆਏ ਆ ਭਾਜੀ ਭਾਜੀ ਦੇ।
ਸੱਤ ਅੱਠ ਕਿੰਨੇ ਕਿੰਨੇ ਸਿੰਗਰਾਂ ਨੇ ਤੁਹਾਡੇ ਗਾਣੇ ਗਾਏ?
ਇੱਕ ਵੀਰੇ ਸੀਰਾ ਬੁੱਟਰਾ ਮੁੰਡਾ ਤੇ ਅਰਸ਼ ਰਿਆਜ਼ ਜਿਹੜੇ ਉਹ ਤੂੰਬੇ ਨਾਲ ਗਾਉਂਦਾ ਵੀਰਾ, ਤੇ ਬਲਦੀਪ ਬਰਾੜ।
ਬਹੁਤ ਬਹੁਤ ਨੇ ਫਿਰ ਚੜ੍ਹਦੀ ਕਲਾ ਰੱਖੇ ਰੱਬ ਤੈਨੂੰ, ਠੀਕ ਨੀ?
ਧੰਨਵਾਦ।
ਹੁਣ ਟਾਈਮ ਮਿੱਤਰੋ 10:30 10:45 ਹੋ ਗਏ ਆ ਤੇ ਕੰਮ ਕਰ ਆਪਣਾ ਫਿਨਿਸ਼ ਹੋ ਗਿਆ। ਤੇ ਆਹ ਵਾਲਾ ਬਾਕਸ ਸਵੇਰੇ ਆਪਣੇ ਆਇਆ ਸੀਗਾ, ਦੇਖੋ ਆਹ ਵਾਲਾ ਬਾਕਸ ਫਰੈਂਚੋਨਿਕ ਜਸਟੇਟ ਦਾ ਕਲਰ ਦਾ। ਇਹਨਾਂ ਅੱਗੇ ਅੱਜ ਤੋਂ 4-5 ਸਾਲ ਪਹਿਲਾਂ ਜਿਹੜੇ ਬੈਗ ਹੁੰਦੇ ਸੀਗੇ ਰੈੱਡ ਕਲਰ ਦੇ ਹੁੰਦੇ ਸੀਗੇ ਤੇ ਉਹ ਖਰਾਬ ਵੀ ਘੱਟ ਹੁੰਦੇ ਸੀਗੇ ਤੇ ਗੰਦੇ ਵੀ ਘੱਟ ਹੁੰਦੇ ਸੀ। ਇਹ ਵਾਲੇ ਬੈਗ ਹੈ ਨਾ, ਇਹ ਰੰਗ ਬਹੁਤ ਫਿੱਕਾ ਇਹਨਾਂ ਦਾ ਤੇ ਛੇਤੀ ਮਤਲਬ ਗੰਦੇ ਹੋ ਜਾਂਦੇ ਆ, ਤੇ ਜੇ ਇਹਨਾਂ ਨੂੰ ਧਵਾ ਦਿੰਦੇ ਆ ਧੋਏ ਤੇ ਖਰਾਬ ਵੀ ਹੋ ਜਾਂਦੇ ਆ ਇਹ। ਇਸ ਕਰਕੇ ਨਾ ਉਹ ਰੈਗੂਲਰਲੀ ਭੇਜਦੇ ਰਹਿੰਦੇ ਆ। ਬਸ ਸਾਡੇ ਤਾਂ 6 ਮਹੀਨੇ ਬਾਅਦ 2-4 ਬੈਗ ਆ ਹੀ ਜਾਂਦੇ ਜਸਟੇਟ ਦੇ, ਤੇ ਆਪਾਂ ਨੂੰ ਲੋੜ ਵੀ ਰਹਿੰਦੀ ਹੈ ਕਿਉਂਕਿ ਆਪਣਾ ਡਿਲੀਵਰ ਕਰਨਾ ਪੀਜ਼ਾ, ਜਿਹੜਾ ਮੇਨ ਕੰਮ ਹੈ ਨਾ ਆਪਣਾ, ਉਹ ਪੀਜ਼ਾ ਡਿਲੀਵਰ ਕਰਨ ਦਾ ਹੀ ਹੈ। ਇਸ ਕਰਕੇ ਆਪਾਂ ਨੂੰ ਲੋੜ ਰਹਿੰਦੀ ਹੈ ਇਹਨਾਂ ਚੀਜ਼ਾਂ ਦੀ। ਆਪਾਂ ਨੇ ਅੱਜ ਆਇਆ, ਅੱਜੇ ਕੰਮ ਤੇ ਚਾੜਦਾ ਬੈਗ ਆਪਾਂ ਨੇ ਇਹ। ਚੱਲੀਏ ਵੀ ਕਰਨ ਫਿਰ ਆਪਾਂ।
ਹਾਂਜੀ ਹਾਂਜੀ।
ਕੁੱਲ ਮਿਲਾ ਕੇ ਬੜਾ ਵਧੀਆ ਰਿਹਾ ਅੱਜ ਦਾ ਦਿਨ। ਆਪਣੇ ਭੈਣ ਭਰਾ ਵੀ ਪ੍ਰਸ਼ਾਦਾ ਆਪਣਾ ਛਕਣ ਵਾਸਤੇ ਆਪਣੇ ਕੋਲ ਪਹੁੰਚੇ, ਸਾਨੂੰ ਬੜੀ ਚੰਗਾ ਲੱਗਿਆ। ਜਿਹੜੇ ਆਪਣੇ ਵੀਰ ਆਪਾਂ ਦੂਰੋਂ ਆਏ ਆ, ਉਹਨਾਂ ਦਾ ਦਿਲੋਂ ਰਿਸਪੈਕਟ ਹੈ ਸਾਰਿਆਂ ਦੀ, ਤੇ ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਤੁਸੀਂ ਵੀ ਆਪਣਾ ਵਲੌਗ ਦੇਖਦੇ ਹੋ ਰੋਮ ਤੋਂ, Italy ਤੋਂ ਜਾਂ ਤੁਹਾਡਾ ਘੁੰਮਣ ਦਾ ਪ੍ਰੋਗਰਾਮ ਬਣਦਾ ਹੋਵੇ ਕਦੇ ਵੀ, ਤੁਸੀਂ ਆ ਕੇ ਫੋਨ ਕਰਕੇ ਆ ਸਕਦੇ ਹੋ। ਲੱਕੜ ਦੀ ਭੱਠੀ ਦੇ ਟੇਸਟੀ ਟੇਸਟੀ ਪੀਜ਼ੇ ਮੇਰੇ ਤੋਂ ਸਵਾਦ ਟੇਸਟ ਕਰਕੇ ਜਾ ਸਕਦੇ ਹੋ। ਤੇ ਇਹਦੇ ਨਾਲ ਵਲੌਗ ਇੱਥੇ ਆਪਣਾ ਜਿਹੜਾ ਬੰਦ ਕਰਦਾ ਮੈਂ। ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਆਪਣਾ ਅੱਜ ਦਾ ਵਲੌਗ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ। ਕੱਲ੍ਹ ਨੂੰ ਮਿਲਾਂਗੇ ਆਪਣੀ ਜ਼ਿੰਦਗੀ ਦੇ ਇੱਕ ਹੋਰ ਦਿਨ ਦੇ ਨਾਲ ਇੱਕ ਸੋਹਣੇ ਵਲੌਗ ਦੇ ਵਿੱਚ। ਤਦ ਤੱਕ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।